ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਦੀ ਸ਼ੋਅ ਤਿਆਰ ਕੀਤੀ ਏ, ਦੇਖ ਕੇ ਦੱਸਿਓ ਸਾਰੇ ਕਿਵੇਂ ਦੀ ਲੱਗੀ। ਇਹ ਪੇਂਟ ਤੇ ਭੇਜਣਾ ਹੁਣ ਆਪਾਂ। ਤੇ ਆ ਪੁਰਜਾ ਘੈਂਟ ਦੇਖੋ, ਸ਼ੋਅ ਖੁੱਲਣ ਵਾਸਤੇ ਲਾਣਾ ਆਪਾਂ ਨੇ। ਤੇ ਬਾਕੀ ਰੈਡੀ ਹੈ ਸਾਰਾ ਇਹ, ਬਸ ਪੇਂਟ ਪੇਂਟ ਰਹਿ ਗਿਆ ਇਹਦਾ। ਹੁੱਕ ਵਗੈਰਾ ਦੇਖੋ ਘੈਂਟ ਲੱਗੀ ਹੈ। ਇਹ ਆਪਾਂ ਇਹਦੇ ਸਾਈਡ ਗੇਅਰ ਲਾਇਆ, ਆਪਣਾ ਲੀਵਰ ਲਾਇਆ ਸਾਈਡ ਤੇ ਪੀਟੀਓ ਦਾ, ਪੀਟੀਓ ਦਾ ਲੀਵਰ ਬਣਾ ਕੇ ਲਾਇਆ ਇਹ। ਤੇ ਰੈਡੀ ਇਹਦੀ ਬਸ ਸ਼ੋਅ ਤਿਆਰ ਹੈ ਇਹਦੀ। ਆ ਜਾਲੀ ਪਈ ਹੈ ਇਹਦੀ ਮੂਹਰੇ ਵਾਲੀ। ਤੇ ਛੇਤੀ ਛੇਤੀ ਨੂੰ ਪੇਂਟ ਕਰਵਾਉਂਦੇ ਆਪਾਂ, ਪੇਂਟ ਕਰਵਾ ਕੇ ਫਿਰ ਬਣਾ ਕੇ ਇਹਦੀ ਵੀਡੀਓ ਘੈਂਟ ਜੀ ਫਿਰ ਪਾਉਂਦੇ ਆਪਾਂ। ਤੇ ਉਧਰੋਂ ਇਹ ਛੋਟੂ ਪੱਟ ਲਿਆ ਆਪਾਂ, ਇਹਦੇ ਨਵੀਂ ਲੁੱਕ ਦੇਵਾਂਗੇ ਸਾਰੀ, ਸਾਰਾ ਦੁਬਾਰਾ ਪੱਟ ਕੇ। ਇਹ ਗੇਅਰ ਬਕਸਾ ਇਹਦੇ ਜਿਹੜਾ ਇਹ ਆਪਾਂ ਦੁਬਾਰਾ ਲਾਣਾ ਨਵਾਂ ਦੂਜਾ ਜੀਪ ਵਾਲਾ, ਇੱਕ ਹਾਈਲੋ ਗੇਅਰ ਲਾਣਾ ਇਹਦੇ। ਇਹ ਪੱਟਣ ਲੱਗੇ ਆ, ਅੱਗੇ ਖੋਲਤਾ, ਪਿੱਛੋਂ ਖੋਲੀ ਜਾਂਦਾ ਮੁੰਡਾ। ਖੋਲ ਕੇ ਕਰਦੇ ਆ ਫਿਰ ਇਹਦੀ ਵੀ ਅਪਡੇਟ। ਤੇ ਵੀਡੀਓ ਕੋਈ ਬਿਜੀ ਸੀ ਕਿਸੇ ਪਾਸੇ, ਟਾਈਮ ਨਹੀਂ ਲੱਗਿਆ ਵੀਡੀਓ ਕੋਈ ਬਣਾਉਣ ਦਾ, ਤਾਂ ਕਰਕੇ ਕੋਈ ਵੀਡੀਓ ਨਹੀਂ ਪਾਈ। ਤੇ ਚੈਨਲ ਦੇ ਜਿਹੜੇ ਜਿਹੜੇ ਨਵੇਂ ਨੇ ਮੇਰਾ ਵੀਰ, ਚੈਨਲ ਸਬਸਕ੍ਰਾਈਬ ਮਾਰ ਦਿਓ। ਇੱਕ ਹੋਰ ਆਪਾਂ ਤਿਆਰ ਕਰਨਾ ਨਵਾਂ ਆ ਕਬੋਟਾ ਦਾ ਜਿਹੜਾ ਇੰਜਨ ਹੈ, ਇਹ ਲਾਇਆ ਆਪਾਂ ਇਹਦੇ ਲਾ ਕੇ। ਇਹ ਪੰਜ ਸਪੀਡ ਵਾਲਾ ਗੇਅਰ ਬਾਕਸ ਲਾਇਆ ਆਪਾਂ। ਇੱਕ ਹੋਰ ਪੀਸ ਲੱਗਿਆ ਤਿਆਰ ਕਰਨ ਆਪਾਂ, ਤੇ ਇਹ ਵੀ ਛੇਤੀ ਆਪਾਂ ਚਾਸੀ ਵਗੈਰਾ ਦੀ ਕਰਕੇ ਤਿਆਰ ਤੇ ਲਾ ਦੇਣੇ। ਇਹਦੇ ਟਾਇਰ ਆਏ ਪਏ ਨੇ, ਇਹਦੇ ਟਾਇਰ ਆਪਾਂ ਪਾਣੇ ਨੇ। ਤੇ ਟਾਇਰ ਉਹਦੇ ਆਏ ਪਏ ਨੇ, ਤਿੰਨ ਸਿਲੰਡਰ ਆ ਡੀਜ਼ਲ ਇੰਜਨ ਵਾਲੇ ਦੇ ਇਹਦੇ। ਤੇ ਆਪਾਂ ਛੇਤੀ ਤੇ ਰੈਡੀ ਕਰਕੇ ਲਿਆਉਣੇ ਤੁਹਾਡੇ ਸਾਹਮਣੇ। ਬਣੇ ਰਹੋ ਚੈਨਲ ਨਾਲ ਤੇ ਸਬਸਕ੍ਰਾਈਬ ਮਾਰ ਲਓ ਜਿਹਨੇ ਜਿਹਨੇ ਵੀਡੀਓ ਦੇਖਣੀਆਂ ਨੇ, ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਮਿਲਦੇ ਆ ਨਵੀਂ ਵੀਡੀਓ ਨਾਲ ਜਲਦੀ ਜਲਦੀ, ਤਦ ਤੱਕ ਲਈ ਸਤਿ ਸ੍ਰੀ ਅਕਾਲ।